ਵੀ, ਪਸ਼ੂਆਂ ਦਾ ਵੀ, ਘਰਾਂ ਦਾ ਵੀ ਤੇ ਬਾਕੀ ਵੀ ਦਾਣੇ ਦਾ, ਦਾਣੇ ਪੱਠੇ ਦਾ ਵੀ ਨੁਕਸਾਨ ਹੋਇਆ। ਸੋ ਉਹਦੇ 'ਚ ਹੀ ਪੰਜਾਬੀ ਮਸ਼ਹੂਰ ਨੇ ਹਮੇਸ਼ਾ, ਜਿੱਥੇ ਕਿਤੇ ਵੀ ਵਿਪਤਾ ਪੈਂਦੀ ਹੈ ਪੰਜਾਬੀਆਂ ਦਾ ਇੱਕ ਖਾਸਾ ਰਿਹਾ, ਉਹ ਤਾਂ ਦੂਰ ਦੂਰ ਤਾਈਂ ਵੀ ਜਾ ਕੇ ਇਹ ਲੋਕਾਂ ਦੀ ਮਦਦ ਕਰਦੇ ਨੇ ਜਾ ਕੇ ਆਪਣਾ ਕਿਤੇ ਵੀ ਦੁਨੀਆ ਦੇ ਵਿੱਚ ਬਾਹਰ ਵੀ ਜਿੱਥੇ ਆਪਣੇ ਲੋਕ ਬੈਠੇ ਨੇ, ਚਾਹੇ ਪਿੱਛੇ ਜੇ ਇਟਲੀ ਦੇ ਵਿੱਚ ਬੜਾ ਨੁਕਸਾਨ ਹੋਇਆ ਸੀਗਾ ਕਰੋਨਾ ਨਾਲ, ਹੋਰ ਵੀ ਮੁਲਕਾਂ ਦੇ ਵਿੱਚ ਸੀ, ਲੰਗਰ ਆਪਣੇ ਗੁਰਦੁਆਰਿਆਂ ਦੇ ਵਿੱਚੋਂ ਲਾਏ ਗਏ, ਲੰਗਰ ਵਰਤਾ ਕੇ ਘਰ ਘਰ ਭੇਜੇ ਗਏ, ਲੋਕਾਂ ਨੂੰ ਲੰਗਰ ਦਿੱਤੇ। ਬੜੇ ਲੋਕ ਹੈਰਾਨ ਸਨ ਵੀ ਇਹ ਛੋਟੀ ਜਿਹੀ ਕੌਮ ਹੈ, ਇਹ ਕਿਵੇਂ ਐਡੇ ਵੱਡੇ ਵੱਡੇ ਕੰਮ ਕਰਦੀ ਹੈ। ਸੋ ਅੱਜ ਤਾਂ ਆਪਣੇ ਘਰ ਦੇ ਵਿੱਚ ਹੈ, ਆਪਣੇ ਭਾਈਚਾਰੇ ਦੇ ਉੱਤੇ ਹੀ ਤਕਲੀਫ ਆਈ ਹੈ, ਪਰਮਾਤਮਾ ਵੱਲੋਂ ਕਰੋਪੀ ਆਈ ਹੈ, ਉਹਦੇ ਵਿੱਚ ਸਾਰਿਆਂ ਦਾ ਫੈਸਲਾ ਹੈ। ਚਾਹੀਦਾ ਤਾਂ ਇਹ ਕੰਮ ਹੁੰਦਾ ਸਰਕਾਰਾਂ ਨੂੰ, ਸਰਕਾਰਾਂ ਕਰਨ ਇਹ ਕੰਮ, ਉਹਨਾਂ ਦੀ ਡਿਊਟੀ ਹੁੰਦੀ ਹੈ, ਜ਼ਿਆਦਾ ਲੋਕ ਨਾਲ ਮਦਦ ਕਰਦੇ ਹੁੰਦੇ ਆ। ਪਰ ਇਹ ਸਰਕਾਰ ਹੈ ਇਸ ਵੇਲੇ ਜਿਹੜੀ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਵੀ ਜਿਹੋ ਜਿਹੀ ਸਰਕਾਰ ਹੈ, ਕੰਮ ਕੁਮ ਕਰਨ ਦਾ ਤਾਂ ਇਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਕੰਮ ਕਰਨਾ, ਤੇ ਨਾ ਇਹਨਾਂ ਕੋਲ ਕੋਈ ਪੈਸਾ ਹੈ। ਗੱਪਾਂ ਛੱਪਾਂ ਮਾਰੀ ਜਾਂਦੇ ਆ, ਕੰਮ ਕੋਈ ਹੈ ਹੀ ਨਹੀਂ। ਆਪਾਂ ਵੇਖੀ ਜਾਂਦੇ ਹਾਂ ਵੀ ਕੰਮ ਤਾਂ ਕੋਈ ਹੈ ਨਹੀਂ ਕਿਸੇ ਕਿਸਮ ਦਾ ਵੀ, ਬੁਰਾ ਹਾਲ ਹੈ। ਇਸ ਵੇਲੇ ਹਰ ਖੇਤਰ ਦੇ ਵਿੱਚ ਹੀ ਜਾਣੀ ਬੁਰਾ ਹਾਲ ਹੈ। ਕਿਸ਼ਤੀਆਂ ਲੋਕ ਮੰਗੇ, ਸਾਨੂੰ ਕਿਸ਼ਤੀਆਂ ਦੇ ਦਿਓ, ਅਸੀਂ ਬਾਕੀ ਕੰਮ ਆਪੇ ਚਲਾ ਲਾਂਗੇ, ਕਿਸ਼ਤੀਆਂ ਵੀ ਨਹੀਂ ਦੇ ਸਕੀ। ਤੇ ਜੇ ਕਹੀਦਾ ਵੀ ਜੇ ਥੋਥੋਂ ਨਹੀਂ ਹੁੰਦਾ ਫੌਜ ਸੱਦ ਲਓ, ਫੌਜ ਕੋਲੇ ਬਹੁਤ ਸਮਾਨ ਹੁੰਦਾ ਸਾਰਾ, ਆਪੇ ਉਹਨਾਂ ਕੋਲ ਤਾਂ ਇੰਨਾ ਜ਼ਿਆਦਾ ਸਮਾਨ ਹੈ ਵੀ ਉਹ ਮਿੰਟੋ ਮਿੰਟ ਹੀ ਕਰ ਦਿੰਦੇ ਆ ਸਾਰੇ ਕੰਮ, ਉਹ ਫੌਜ ਵੀ ਨਹੀਂ ਸੱਦਣ ਨੂੰ ਤਿਆਰ। ਸੋ ਚਲੋ ਜਿੰਨਾ ਕੁਛ ਆਪਾਂ ਕਰ ਸਕਦੇ ਹਾਂ, ਆਪਣੀ ਪਾਰਟੀ ਦੇ ਪ੍ਰਧਾਨ ਵੀ 8-10 ਦਿਨਾਂ ਦੇ ਲੱਗੇ ਨੇ, ਜਿੱਥੇ ਜਿੱਥੇ ਵੀ ਜੋ ਚੀਜ਼ ਲੋਕੀ ਮੰਗ ਕਰਦੇ ਉਹ ਦੇ ਕੇ ਆਉਂਦੇ ਨੇ। ਲੱਖ ਲੀਟਰ ਦਾ ਲਗਭਗ ਅੱਜ ਤੋਂ ਪਹਿਲਾਂ ਉਹਨਾਂ ਨੇ ਡੀਜ਼ਲ ਹੀ ਜਿਹੜਾ ਉੱਥੇ 1 ਲੱਖ ਲੀਟਰ ਦੇ ਲਗਭਗ ਤਾਂ ਉਹਨਾਂ ਨੇ ਵੰਡਤਾ ਹੈ। ਬਾਕੀ ਵੀ ਨਾਲ ਦੀ ਨਾਲ ਜਿਹੜੇ ਸਮਾਨ ਦੀ ਲੋੜ ਹੁੰਦੀ ਹੈ ਉਹ ਕਹਿ ਕੇ ਦਵਾਈ ਜਾਂਦੇ ਨੇ। ਸੋ ਹੁਣ ਉਹਨਾਂ ਦੇ ਇੱਕ ਦਿਨ ਮੇਰੀ ਵੀ ਗੱਲ ਹੋਈ ਸੀ, ਮੈਂ ਕਿਹਾ ਜੀ ਐਂ ਕਰੀਏ ਵੀ ਇਦੂੰ ਤਾਂ ਵਧੀਆ ਵੀ ਸਾਰੇ ਇੱਕ ਥਾਂ ਤੁਰੇ ਜਾਣ ਤੇ ਕਈ ਰਹੀ ਜਾਣ ਜਮਾਂ, ਕਿਉਂਕਿ ਕਈ ਥਾਈਂ ਜਿੱਥੇ ਜਿਹੜਾ ਜਾਂਦਾ ਇੱਕੇ ਥਾਂ ਜਾ ਵੜਦੇ, ਕਈਆਂ ਦਾ ਪਤਾ ਹੀ ਨਹੀਂ ਲੱਗਦਾ, ਦੂਰ ਰਹਿ ਜਾਂਦੇ ਆ। ਵੀ ਸਾਰੇ ਇੱਕ ਇੱਕ ਪਿੰਡ ਦੇ ਦਿਓ, ਸਾਰਿਆਂ ਨੂੰ ਇੱਕ ਇੱਕ ਪਿੰਡ ਦੇ ਦਿਓ, ਤਾਂ ਕਿ ਉਹ ਪਿੰਡ ਦੀਆਂ ਜਿੰਨੀਆਂ ਵੀ ਲੋੜਾਂ ਹੋਣਗੀਆਂ, ਦੁੱਖ ਤਕਲੀਫ ਦੀਆਂ ਜਿੰਨੀਆਂ ਅਸੀਂ ਪੂਰੀਆਂ ਕਰ ਸਕਦੇ ਉਹ ਕਰਾਂਗੇ। ਸੋ ਕਹਿੰਦੇ ਸੀ ਠੀਕ ਹੈ ਗੱਲ ਆ, ਮਾੜਾ ਜਿਹਾ ਠੀਕ ਹੋ ਲੈਣ ਦਿਓ ਮੌਸਮ, ਫਿਰ ਪਿੰਡ ਵੰਡ ਦਿਆਂਗੇ। ਸੋ ਆਪਾਂ ਵੀ ਸਾਰਿਆਂ ਦੀ ਡਿਊਟੀ ਆ ਆਪਣੇ ਹਲਕੇ ਦੀ ਵੀ, ਜਿਵੇਂ ਸਾਰੇ ਹੋਰ ਹਲਕੇ ਵੀ ਲੱਗੇ ਆ, ਕੋਈ ਕੁਛ ਭੇਜੀ ਜਾਂਦਾ, ਕੋਈ ਕੁਛ ਭੇਜੀ ਜਾਂਦਾ। ਸੋ ਆਪਾਂ ਵੀ ਹਿੰਮਤ ਕਰੀਏ ਸਾਰੇ, ਜਿੰਨੀ ਮਦਦ ਆਪਾਂ ਵੱਧ ਤੋਂ ਵੱਧ ਕਰ ਸਕਦੇ ਹਾਂ ਉਹਨਾਂ ਵਿਚਾਰੇ ਆਪਣੇ ਭਰਾਵਾਂ ਦੀ, ਉਨੀ ਰਲ ਮਿਲ ਕੇ ਕਰੀਏ। ਥੋੜ੍ਹੇ ਥੋੜ੍ਹੇ ਨਾਲ ਹੀ ਵਧੀਆ ਹੋ ਜਾਂਦਾ ਹੁੰਦਾ। ਮੈਂ ਹੁਣ ਭਾਈ ਰੂਪੇ ਜਾ ਕੇ ਆਇਆ, ਤੁਹਾਥੋਂ ਪਹਿਲਾਂ ਚੰਡੀਗੜ੍ਹੋਂ ਆਇਆ ਸੀ, ਭਾਈ ਰੂਪੇ ਪਹਿਲੀ ਮੀਟਿੰਗ ਭਾਈ ਰੂਪੇ ਰੱਖੀ ਸੀ, ਅੱਜ ਤੋਂ ਬਾਅਦ ਭਗਤੇ ਜਾਣਾ, ਫਿਰ ਸ਼ਾਮ ਨੂੰ ਰਾਮਪੁਰੇ ਹੈ, ਕੱਲ੍ਹ ਨੂੰ ਫੇਰ ਹੈ 3 ਮੀਟਿੰਗਾਂ। ਸੋ ਇਹ ਸਾਰੇ ਰਲ ਮਿਲ ਕੇ ਆਪਾਂ ਆਓ ਹੰਭਲਾ ਮਾਰੀਏ, ਸਾਰੇ ਰਲ ਮਿਲ ਕੇ ਜਿੰਨੀ ਕੁ ਆਪਾਂ ਮਦਦ ਕਿਸੇ ਦੀ ਕਰ ਸਕਦੇ ਹਾਂ, ਦਾਣਿਆਂ ਦੀ, ਪੈਸੇ ਦੀ, ਤੂੜੀ ਦੀ, ਹੋਰ ਚਾਰੇ, ਜਿਹੋ ਜਿਹੀ ਲੋੜ ਹੋਏਗੀ, ਜਿਹੋ ਜਿਹੀ ਸੰਗਤ ਆਪਾਂ ਨੂੰ ਕਰੂਗੀ, ਉਹ ਆਪਾਂ ਸਾਰਿਆਂ ਨੇ ਬੇਨਤੀ ਤੁਹਾਨੂੰ ਮੈਂ ਇਹੀ ਕਰਨਾ ਹੈ ਕਿ ਉਹ ਆਪਾਂ ਸਾਰਿਆਂ ਨੇ ਹਿੰਮਤ ਕਰਕੇ ਕਰਨਾ ਹੈ। ਹੋਰ ਵੀ ਲੱਗੇ ਨੇ ਲੋਕ, ਹੋਰ ਵੀ ਜਥੇਬੰਦੀਆਂ ਵੀ ਲੱਗੀਆਂ ਨੇ, ਹੋਰ ਵੀ ਲੋਕ ਲੱਗੇ ਨੇ। ਸੋ ਆਪਣੀ ਵੀ ਡਿਊਟੀ ਬਣਦੀ ਹੈ ਅਕਾਲੀ ਦਲ ਦੇ ਤੌਰ ਤੇ, ਕਿਉਂਕਿ ਆਪਾਂ ਮਦਈ ਹੈ ਪੰਜਾਬ ਦੇ, ਆਪਾਂ ਦੀ ਜ਼ਿਆਦਾ ਡਿਊਟੀ ਬਣਦੀ ਹੈ, ਭਾਵੇਂ ਕੋਈ ਕਰੇ ਨਾ ਕਰੇ, ਆਪਾਂ ਕਰਨਾ ਹੈ। ਸ਼੍ਰੋਮਣੀ ਕਮੇਟੀ ਵੀ ਲੱਗੀ ਹੈ। ਸੋ ਆਪਾਂ ਵੀ ਵੱਧ ਤੋਂ ਵੱਧ ਹਿੱਸਾ ਇਹਦੇ ਵਿੱਚ ਰਲ ਮਿਲ ਕੇ ਸਾਰੇ ਜਿੰਨੇ ਹੈਗੇ ਆਪਾਂ ਸਾਰੇ ਇਹ ਸਰਕਲ ਵਾਈਜ਼ ਮੀਟਿੰਗਾਂ ਰੱਖੀਆਂ ਨੇ ਤਾਂ ਕਿ ਸੌਖਾ ਹੋ ਜਾਂਦਾ, ਜ਼ਿਆਦਾ ਛੋਟੀਆਂ ਮੀਟਿੰਗਾਂ ਹੁੰਦੀਆਂ ਨੇ। ਸੋ ਤੁਸੀਂ ਵੀ ਅੱਜ ਆਏ ਆ ਸਾਰੇ, ਤਕਰੀਬਨ ਸਾਰੇ ਪਿੰਡਾਂ ਚੋਂ ਬੰਦੇ ਆ ਹੀ ਗਏ ਨੇ। ਸੋ ਇਹਦੇ 'ਚ ਆਪਾਂ ਰਲ ਮਿਲ ਕੇ ਪਿੰਡਾਂ ਲੈਵਲ ਤੇ ਆਪਾਂ ਇਕੱਠੇ ਕਰਕੇ ਫੇਰ ਜਿੱਥੇ ਵੀ ਆਪਣੀ ਡਿਊਟੀ ਲੱਗੂਗੀ, ਜਿਹੇ ਜਿਹੀ ਵੀ ਡਿਊਟੀ ਲੱਗੂਗੀ, ਉੱਥੇ ਆਪਾਂ ਸਾਰੇ ਹੀ ਚੱਲ ਕੇ ਉਵੇਂ ਜੇ ਆਪਾਂ ਨੂੰ ਇੱਕ ਪਿੰਡ ਦੇਣਗੇ ਇੱਕ ਪਿੰਡ ਵੇਖ ਲਾਂਗੇ, ਦੋ ਦੇਣਗੇ ਦੋ ਵੇਖ ਲਾਂਗੇ, ਜਿੱਥੇ ਡਿਊਟੀ ਲੱਗੂਗੀ ਆਪਾਂ ਉੱਥੇ ਜਾ ਕੇ ਉਹ ਸਮਾਨ ਜਿਹੜਾ ਜਿਹੋ ਜਿਹਾ ਵੀ ਲੋੜ ਹੋਏਗੀ ਉਹ ਪਹੁੰਚਾ ਦਿਆਂਗੇ। ਇਹ ਮੇਰੀ ਬੇਨਤੀ ਸੀ ਤੁਹਾਨੂੰ ਸਾਰਿਆਂ ਨੂੰ, ਜਿਹੜੀ ਅੱਜ ਖੇਚਲ ਦਿੱਤੀ ਹੈ ਮੀਂਹ ਦੇ ਵਿੱਚ, ਵਰਦੇ ਦੇ ਵਿੱਚ, ਤੇ ਇਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜੇ ਆਉਣ ਵਾਲੇ 5-7 ਦਿਨ ਇਹਨਾਂ 'ਚ ਸਮਾਨ ਇਕੱਠਾ ਕਰ ਲਓ। ਇੱਕ ਤਾਂ ਸਾਰੇ ਇੱਕ ਥਾਂ ਇਕੱਠਾ ਕਰ ਲਓ, ਇੱਕ ਥਾਂ ਕਿਤੇ ਸਾਂਝੇ ਥਾਂ ਰੱਖ ਲਓ, ਕਿਸੇ ਦੇ ਘਰੇ ਰੱਖ ਲਓ, ਇੱਕ ਥਾਂ ਇਕੱਠਾ ਕਰ ਲਓ। ਉਹਨੂੰ ਫਿਰ ਜਦੋਂ ਵੀ ਆਪਾਂ ਨੂੰ ਜਿਸ ਮੈਸੇਜ 2-4 ਦਿਨਾਂ 'ਚ ਜਿਹੜਾ ਆਏਗਾ, ਜਦੋਂ ਨੂੰ ਆਪਣਾ ਸਮਾਨ ਇਕੱਠਾ ਹੋ ਗਿਆ ਆਪਾਂ ਦੱਸ ਦਿਆਂਗੇ, ਤੇ ਫਿਰ ਉਹ ਉੱਥੇ ਆਪਾਂ ਟਰੱਕਾਂ ਤੇ ਲੱਦ ਕੇ ਉੱਥੇ ਸਮਾਨ ਜਿਹੜਾ ਹੋਊਗਾ ਸਾਰਾ ਪੈਸੇ ਦਾ, ਕੋਈ ਜਿਹੜੀਆਂ ਚੀਜ਼ਾਂ ਉਹ ਕੋਈ ਕਹਿਣਗੇ ਉਹ ਲੈ ਕੇ ਦੇ ਦਿਆਂਗੇ। ਇਹ ਮੇਰੀ ਬੇਨਤੀ ਹੈ ਤੇ ਮੈਨੂੰ ਆਸ ਹੈ ਕਿ ਜਿਵੇਂ ਆਪਾਂ ਪਹਿਲਾਂ ਵੀ ਹਮੇਸ਼ਾ ਹੀ ਕਰਦੇ ਰਹੇ ਹਾਂ, ਅੱਗੇ ਵੀ ਹੁਣ ਵੀ ਆਪਾਂ ਸਾਰੇ ਇਸ ਪਾਸੇ ਵੱਧ ਤੋਂ ਵੱਧ ਹਿੱਸਾ ਪਾਵਾਂਗੇ। ਵਾਹਿਗੁਰੂ।